ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my vlog. ਅੱਜ ਆ ਸੰਡੇ ਤੇ ਨਾਲੇ ਆ ਮੱਸਿਆ ਅੱਜ, ਤੇ ਜਾ ਰਹੇ ਹਾਂ ਆਪਾਂ ਮੱਸਿਆ ਦੇ ਗੁਰੂ ਘਰ। ਸੋ ਪਹਿਲਾਂ ਸਵੇਰੇ ਜਾਣਾ ਸੀ ਆਪਾਂ ਬੁਰਜ ਸਾਹਿਬ ਮੰਮੀ ਹੋਣਾ ਨੇ, ਸੋ ਪਲਾਨ ਥੋੜ੍ਹਾ ਚੇਂਜ ਹੋ ਗਿਆ ਤੇ ਜਿਹਦੇ ਕਰਕੇ ਹੁਣ ਮੰਮੀ ਹੋਣਾ ਕੋਲ ਨਹੀਂ ਜਾਇਆ ਜਾਣਾ ਤੇ ਹੁਣ ਮੈਂ ਆਪ ਹੀ ਜਾਊਂਗਾ। ਜਾਨੂ ਨੂੰ ਕਰਦਾ ਮੈਂ ਤਿਆਰ, ਤੇ ਪਰ ਉਸ ਤੋਂ ਪਹਿਲਾਂ ਜਿਹੜਾ ਵਾ ਸ਼ਹਿਰ ਚੱਲਿਆ ਵਾਂ। ਸੋ ਫਰੈਸ਼ ਹੋ ਗਿਆ ਲੈ, ਤੇ ਮੌਸਮ ਵੀ ਅੱਜ ਠੀਕ ਠਾਕ ਜਿਹਾ ਹੀ ਆ। ਤੇ ਸ਼ਹਿਰ ਇੱਕ ਇੱਕ ਦੋ ਕੰਮ ਹੈਗੇ, ਉਹ ਕਰਕੇ ਫਿਰ ਵਾਪਸੀ 'ਤੇ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਸੋ ਸੇਵਾ ਕਰਨ, ਜਿਵੇਂ ਹਰ ਸੰਡੇ ਦੇ ਸੰਡੇ ਜਾਈਦਾ ਵਾ। ਤੇ ਨਿੱਕੇ ਘੁੰਮਣੀ ਚੱਲੇ ਹਾਂ ਵੈਸੇ ਅੱਜ, ਤੇ ਫਿਰ ਦੇਖਾਂਗੇ ਕਿਸੇ ਦਿਨ ਜਿਹੜਾ ਬੁਰਜ ਸਾਹਿਬ ਦਾ ਪਲਾਨ ਬਣਾਵਾਂਗੇ। ਉਹ ਜਾਨੂ ਨੂੰ ਰੈਡੀ ਕਰ ਲਿਆ ਵਾ ਤੇ ਉਹ ਲੱਗਾ ਵਾ ਹੁਣ ਤਿਆਰ ਹੋਣ, ਤੇ ਆਪਾਂ ਚੱਲੇ ਹਾਂ ਸ਼ਹਿਰ ਹਿੰਮਤ ਹੋਣਾ ਨੂੰ ਛੱਡਣ, ਤੇ ਨਾਲੇ ਕੰਮ ਹੈਗਾ ਵਾ ਤੇ ਉਹ ਵੀ ਕਰ ਆਵਾਂਗੇ। ਹਿੰਮਤ ਹੋਣਾ ਨੂੰ ਤੇ ਛੱਡ ਆਇਆ ਵਾਂ ਤੇ ਆਇਆ ਸੀ ਮੈਂ ਨਾਨ ਲੈਣ, ਤੋ ਭਾਈ ਹੋਣਾ ਕੋਲ ਨਾਨ ਲਵਾ ਲਏ ਆ ਦੋ, ਸੋ ਇਹ ਪੈਕ ਕਰਾ ਲਾਂਗੇ। ਨਾਨ ਖਾਣ ਦਾ ਬੜਾ ਮਨ ਕਰ ਰਿਹਾ ਸੀ। ਸੋ ਗਰਮਾ ਗਰਮ ਨਾਨ ਪੈਕ ਕਰਵਾ ਲਏ ਸੀ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਮੌਸਮ ਅੱਜ ਬਹੁਤ ਵਧੀਆ ਹੈਗਾ ਵਾ। ਤੇ ਥੋੜ੍ਹੇ ਜਿਹੇ ਜਿਹੜੇ ਆ ਬਨਾਨਾ ਵੀ ਲੈ ਕੇ ਚੱਲੇ ਆ, ਘਰ ਜਾ ਕੇ ਬਣਾਵਾਂਗੇ ਬਨਾਨਾ ਸ਼ੇਕ। ਸੋ ਸ਼ਹਿਰ ਦਾ ਕੰਮ ਸੀ ਜਿਹੜਾ ਸੀ ਉਹ ਤੇ ਨਿਬੜ ਗਿਆ, ਹੁਣ ਜਾ ਕੇ ਕਰਾਂਗੇ ਪਹਿਲਾਂ ਆਪਾਂ ਲੰਚ। ਤੇ ਸ਼ਹਿਰ ਗਏ ਸੀ ਤੇ ਸਮਾਨ ਲੈਣ, ਆਉਂਦਿਆਂ ਨੂੰ ਨਾਨ ਲਿਆਂਦਾ ਵਾ, ਪਰ ਇੱਥੇ ਪਹਿਲਾਂ ਹੀ ਸਮੋਸਿਆਂ ਦਾ ਦਾਅ ਲੱਗਣ ਡਿਆ ਵਾ। ਤੇ ਹੁਣ ਆਪਾਂ ਇੱਥੇ ਰੋਟੀ ਖਾ ਕੇ ਤੇ ਫੇਰ ਜਾਵਾਂਗੇ ਗੁਰਦੁਆਰੇ। ਲੇਟ ਬੜਾ ਹੋ ਗਿਆ ਅੱਜ।
Six and a half hours later.
ਉਹ ਦੁਪਹਿਰਾਂ ਦੀ ਰੋਟੀ ਖਾ ਕੇ ਸੋ ਗਏ ਸੀ ਤੇ ਜਾਣਾ ਸੀ ਅੱਜ ਗੁਰੂ ਘਰ, ਮੱਸਿਆ ਹੀ ਸੀ, ਜਾ ਨਹੀਂ ਹੋਇਆ। ਤੇ ਹੁਣ ਮੂੰਹੋਂ ਕੱਢਿਆ ਵਾ ਤੇ ਹੁਣ ਸ਼ਾਮਾਂ ਦੇ ਵੱਜੇ ਆ ਛੇ, ਸਾਢੇ ਛੇ ਹੋ ਗਏ ਆ। ਤੇ ਹੁਣ ਚੱਲੇ ਆ ਆਪਾਂ ਮੱਥਾ ਟੇਕਣ। ਤੇ ਮੰਮੀ ਵੀ ਹੋ ਗਏ ਆ ਰੈਡੀ, ਤੇ ਮੰਮੀ ਨੂੰ ਨਾਲ ਲੈ ਕੇ ਚੱਲਿਆ ਵਾਂ ਤੇ ਤੁਹਾਨੂੰ ਕਰਾਉਂਦੇ ਆ ਗੁਰੂ ਘਰ ਦੇ ਦਰਸ਼ਨ। ਤੇ ਚਲੋ ਚੱਲੀਏ ਫਿਰ।
ਅੱਲਾ ਪਾਕੰ ਪਾਕ ਹੈ ਅੱਲਾ। ਗਿਆ ਹਰ ਅੰਮ੍ਰਿਤ ਬਾਣੀ ਰਾਮ, ਸੁਣ ਵਡ ਭਾਗੀਆ ਹਰ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੇ ਤਿਸ ਹਿਰਦੈ ਸਮਾਣੀ ਰਾਮ।
ਉਹ ਗਏ ਸੀ ਗੁਰੂ ਘਰ ਦਰਸ਼ਨ ਕਰਨ, ਤੋ ਅੱਜ ਕਾਫੀ ਹਨੇਰਾ ਹੋ ਗਿਆ। ਚਲੋ ਇਹ ਬਹੁਤ ਵਧੀਆ ਲੱਗਾ ਤੇ ਅੱਜ ਦਾ ਦਿਨ ਵੀ ਬਹੁਤ ਵਧੀਆ ਸੀ, ਮੌਸਮ ਵੀ ਵਧੀਆ ਸੀ। ਤੇ ਰੂਮ ਦੀ ਸੈਟਿੰਗ ਕਰ ਲਈ ਐ ਹੁਣ, ਪੂਰੇ ਜਾਲੇ ਜੁਲੇ ਲਾਏ ਸੀ ਅੱਜ ਤੇ ਝਾੜੂ ਝੂੜੂ ਮਾਰ ਕੇ ਆਏ, ਪੂਰਾ ਸੈਟਿੰਗ ਕਰ ਲਈ ਹੁਣ। ਤੇ ਕੱਲ੍ਹ ਹੈਗਾ ਵਾ ਮੰਡੇ ਤੇ ਫਿਰ ਰੋਜ਼ ਦੀ ਤਰ੍ਹਾਂ ਫਿਰ ਜਾਵਾਂਗੇ ਕੰਮ ਤੇ। ਸੋ ਜਿਹੜੇ ਮੇਰੇ ਵੱਡੇ ਵੀਰ ਭਰਾ ਸਪੋਰਟ ਕਰਦੇ ਆ, ਬਹੁਤ ਬਹੁਤ ਧੰਨਵਾਦ। ਤੇ ਇਹ ਬਾਕੀ ਵਧੀਆ ਚੱਲੀ ਜਾਣ ਡਿਆ ਵਾ, ਕੋਈ ਉਹੋ ਜਿਹੀ ਨਹੀਂ ਗੱਲ। ਤੇ ਚਲੋ ਫਿਰ ਮਿਲਾਂਗੇ ਆਪਾਂ ਸਵੇਰੇ। ਤੇ ਡੇਲੀ ਵਲੋਗ ਤੋਂ ਤੇ ਸਟਾਰਟ ਹੀ ਆ। ਤੇ ਬਾਈਕ ਹੋ ਗਈ ਆ ਨਾਲੇ ਖਰਾਬ ਮੇਰੀ, ਤੇ ਬਾਈਕ ਦੀ ਵੀ ਸਰਵਿਸ ਕਰਾਉਣ ਵਾਲੀ ਆ। ਦੇਖਦਾ ਮੈਂ ਕੱਲ੍ਹ ਬਾਈਕ ਬਣਾਵਾਂ, ਕਿਉਂਕਿ ਹੁਣ ਆਏ ਆਪਾਂ ਮੈਂ ਤੇ ਮੰਮੀ, ਉੱਤੋਂ ਰਾਤ ਹੋ ਗਈ ਸੀ ਤੇ ਬਹੁਤ ਸਲੋ ਸਲੋ ਆਏ ਸੀ। ਬਾਕੀ ਇਹ ਕੋਈ ਵਧੀਆ ਸੀ, ਬਾਕੀ ਆਉਣ ਜਾਣ ਹੈਗਾ ਰਾਹ ਦਾ, ਸੋ ਫਿਰ ਵੀ ਜਿਹੜਾ ਕਿਸੇ ਵੇਲੇ ਟਾਈਮ ਦਾ ਨਹੀਂ ਪਤਾ ਹੁੰਦਾ। ਤੇ ਚਲੋ ਅੱਜ ਦਾ ਵਲੋਗ ਫਿਰ ਇੱਥੇ ਖਤਮ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਆਪਾਂ ਕੱਲ੍ਹ ਦੇ ਨਵੇਂ ਵਲੋਗ ਦੇ ਵਿੱਚ। ਤੇ ਜੇ ਕੁਛ ਗਲਤੀਆਂ ਹੋ ਗਈਆਂ ਹੋਣ, ਕੁਛ ਗਲਤ ਬੋਲਿਆ ਗਿਆ ਹੋਏ, ਠੀਕ ਹੈ ਨਾ, ਉਹ ਵੀ ਦੱਸ ਦਿਆ ਕਰੋ, ਠੀਕ ਆ। Okay bye, see you, tata. ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੀ ਖਾਓ ਰੋਟੀ, ਤੇ ਹੁਣ ਲੱਗੇ ਆਪਾਂ ਵੀ ਰੋਟੀ ਖਾਣ। ਫਿਰ ਮਿਲਦੇ ਹਾਂ ਸਵੇਰੇ। ਚੰਗਾ ਜੀ।